ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਸਾਰਿਆਂ ਦਾ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਵੀਰ ਜੀ ਵਿਖਾਵਾਂਗੇ ਤਿੰਨ ਝੋਟੀਆਂ, ਇੱਕ ਪਹਿਲਣ ਝੋਟੀ ਕੰਜ ਅਜੇ ਥੋੜ੍ਹੇ ਦਿਨਾਂ ਦੀ ਬਣੀ ਗੱਭਣ ਤੋਕੜ, ਇੱਕ ਮੱਝ ਗੱਭਣ ਤੋਕੜ ਤੇ ਇੱਕ ਵਹਿੜ ਚੰਗੇ ਰਿਕਾਰਡ ਵਾਲੀ ਕ੍ਰੋਸ ਸਾਹੀਵਾਲ, ਇੱਕ ਬਿਲਕੁਲ ਤਾਜ਼ੀ ਸੂਈ ਅੱਜ ਦੀ ਵੱਡੀ ਚੰਗੇ 15-16 ਕਿਲੋ ਰਿਕਾਰਡ ਵਾਲੀ ਤੇ ਮਗਰ ਲੋਹੀ ਕੱਟੀ, ਇੱਕ ਪਹਿਲਣ ਝੋਟੀ। ਆਪਾਂ ਪਹੁੰਚੇ ਹਾਂ ਪਿੰਡ ਮਹਿਮਦਪੁਰੇ, ਤਹਿਸੀਲ ਅਜਨਾਲੇ ਤੇ ਜ਼ਿਲ੍ਹੇ ਅੰਮ੍ਰਿਤਸਰ। ਫੋਨ ਨੰਬਰ ਹੈਗਾ ਵੀਰ ਜੀ 9592800635। ਤੇ ਵਿਖਾਉਂਦੇ ਆ ਵੀਰ ਜੀ ਆਪਾਂ ਤੁਹਾਨੂੰ ਪਹਿਲੇ ਨੰਬਰ ਵਾਲੀ ਝੋਟੀ, ਪਹਿਲਣ ਸੂਈ, ਬਹੁਤ ਹੀ ਸਿਰ ਸਿੰਗੀ ਦੀ ਸਾਫ਼ ਆ, ਤਾਜ਼ੀ ਸੂਈ ਆ। ਤੇ ਵੀ ਝੋਟੀ ਪਹਿਲਣ ਆ, ਪਰ ਝੋਟੀ ਨੂੰ ਥਣ ਐਡਾ ਪਿਆਰਾ ਸੋਹਣਾ ਲੱਗਾ ਵਾ ਥਣ ਦੇ ਵਾ, ਇਹ ਤਾਂ ਦੂਜਣ ਤੀਜਣ ਮੈਂਹ ਨੂੰ ਲੱਗਦਾ। ਆ ਵੇਖੋ, ਹੁਣ ਇਹ ਝੋਟੀ ਵੀਰ ਜੀ ਆਪਣੇ ਫਾਰਮ ਤੇ ਆਈ ਆ, ਅਜੇ ਪਾਸ ਕਰਕੇ ਆਪਾਂ ਲਿਆਂਦੀ ਆ ਚਵਾ ਕੇ, ਤਾਂ ਕਰਕੇ ਝੋਟੀ ਪਸਮੀ ਆ। ਤੇ ਥਣ ਬਹੁਤ ਹੀ ਝੋਟੀ ਦਾ ਪਿਆਰਾ ਵੇਖੋ, ਆਹ ਵੇਖੋ, ਬਹੁਤ ਸਾਫ ਸੁਥਰਾ। ਬਾਕੀ ਐਡਰੈਸ ਵੀਰ ਜੀ ਇੱਕ ਵਾਰੀ ਫੇਰ ਨੋਟ ਕਰ ਲਓ। ਨਾਮ ਆਪਣਾ ਹੈਗਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੁਗਾਵੇਂ। ਫੋਨ ਨੰਬਰ ਹੈਗਾ ਵੀ 9592800635। ਤੇ ਤੁਹਾਨੂੰ ਆਪਾਂ ਵੀਰ ਜੀ ਵਿਖਾਉਣੇ ਆ ਪਹਿਲੇ ਨੰਬਰ ਵਾਲੀ ਝੋਟੀ ਖੋਲ ਕੇ। ਜੀ ਤਾਜ਼ੀ ਸੂਈ ਹੈ ਝੋਟੀ ਕੋਈ ਆ ਵੇਖੋ, ਚੌਵਾਂ ਪੰਜਾਂ ਦਿਨਾਂ ਦੀ, ਮਗਰ ਇਹਦੇ ਕੱਟਾ ਜੇ। ਆਹ ਝੋਟੀ ਥਣਾਂ ਦਾ ਸਾਈਜ਼ ਤੇ ਗੈਲ ਥਣ ਲੇਵੇ ਦੀ ਵੇਖੋ ਕਿੰਨੀ ਬਹੁਤ ਸਫਾਈ ਵਾਲੀ ਝੋਟੀ ਪਹਿਲਾਂ। ਝੋਟੀ ਦੀ ਵੀਰ ਜੀ ਸਫਾਈਆਂ ਬਹੁਤ ਆ। ਸਿਰ ਸਿੰਗੀ ਦੀ ਵੇਖੋ ਕਿੱਡੀ ਸਾਫ਼ ਹੈ ਝੋਟੀ, ਐ ਕਬੂਤਰੀ ਵਰਗੀ ਹੈ। ਮੁੱਲ ਵੀਰ ਜੀ ਝੋਟੀ ਦਾ ਭਾਵੇਂ ਮੁੱਲ ਆਪਾਂ 75 ਕਰ ਲਈਏ, ਜੇ ਵੀਰ ਜੀ ਕੱਦ ਥੋੜਾ ਜਿਹਾ ਵੱਡਾ ਹੁੰਦਾ ਤਾਂ ਭਾਵੇਂ ਝੋਟੀ ਦਾ ਮੁੱਲ ਲੱਖ ਵੀ ਆਪਾਂ ਕਰ ਲਈਏ ਤਾਂ ਵੀ ਗੱਲ ਨਹੀਂ। ਤੇ ਇਹ ਵੀਰ ਜੀ 70,000 ਦੀ ਆਪਾਂ ਹਾਂ ਨਾ ਝੋਟੀ ਦੇ ਦਾਂਗੇ। ਹਾਂਜੀ, ਬਿਲਕੁਲ ਜਾਇਜ਼ 70,000 ਦੀ ਹਾਂ ਨਾ ਦੇ ਦਾਂਗੇ। ਦੂਜੇ ਨੰਬਰ ਤੇ ਆ ਗਈ ਵੀਰ ਜੀ, ਚੰਗੇ ਵੱਡੇ ਕੱਦ ਕਾਠ ਵਾਲੀ, ਜਿਹੜੇ ਚੰਗੇ ਰਿਕਾਰਡ ਦੀ ਹੈ, ਸੋਹਣੇ ਥਣ ਚੱਡੇ ਦੀ ਮਾਲਕ ਜੇ। ਵੇਖੋ ਵੀਰ ਜੀ, ਅੱਜ ਹੀ ਸੂਈ ਜੇ ਸਵੇਰ ਦੀ ਤੜਕੇ ਦੀ। ਤੇ ਵੀਰ ਜੀ ਘਰ ਵਾਲੇ ਦਾ ਦੂਜਾ ਸੂਆ ਆਉਂਦੇ ਸੀ, ਚਲੋ ਕੋਈ ਤੀਜਾ ਸੂਆ ਵੀਰ ਮੰਨ ਕੇ ਲੈ ਜੇ। ਕੱਦ ਵਜੂਦ ਬਹੁਤ ਵੱਡਾ ਜੇ। ਇਹ ਥਣਾਂ ਦਾ ਸਾਈਜ਼ ਤੇ ਗੈਪ ਵੇਖੋ ਵੀਰ ਜੀ, ਚੰਗੇ ਮੈਂ ਵੀਰ ਜੀ 15-16 ਕਿਲੋ ਦਾ ਰਿਕਾਰਡ ਜੇ ਤੇ ਮਗਰ ਬਹੁਤ ਹੀ ਕੱਟੀ ਚੰਗੀ ਪਾਈ ਜੇ, ਲੋਹੀ ਕੱਟੀ ਵੀਰ ਜੀ, ਸਾਰੀ ਬੂਰੀ ਲੋਹੀ ਕੱਟੀ ਜੇ। ਤੇ ਤੁਹਾਨੂੰ ਖੋਲ ਕੇ ਦਿਖਾਉਂਦੇ ਆਪਾਂ।
ਲੈ ਕੇ ਆਏ ਵੀਰ ਜੀ ਮੇਰੇ ਤਾਂ ਕਰਕੇ ਜੇ ਭਲਾ ਭਲਾ ਪਾਉਣ ਵਾਲਾ ਆ। ਹੈਗਾ। ਹੋਰ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾ ਦਿਓ। ਚੱਲ ਪਰੇ ਹੋ ਜੀ। ਕਿੱਥੇ ਕੱਦ ਵਜੂਦ, ਕੱਦ ਵਜੂਦ ਬਹੁਤ ਵੱਡਾ ਜੇ ਮੱਝ ਦਾ। ਆਓ ਥਣਾਂ ਦਾ ਸਾਈਜ਼ ਤੇ ਗੈਪ। ਦੇਖੋ ਵੀਰ ਜੀ, ਅਜੇ 3-4 ਕਿਲੋ ਬੋਲਾ ਥੱਲੇ ਕੱਢਿਆ ਜੇ, 15-16 ਕਿਲੋ ਦਾ ਰਿਕਾਰਡ ਜੇ ਮੈਂਹ ਦਾ। ਕੱਲਾ ਕੱਲਾ ਥਣ ਲੱਗਾ ਵੀਰ ਜੀ, ਦੇਖੋ ਬਿਲਕੁਲ ਸਾਫ਼ ਜੇ ਮੱਝ, ਐਦਾਂ ਹੀ ਥੱਲੇ ਥੱਲੇ ਬਹਿ ਜਾ, ਖੁੱਲੀ ਢਿੱਲੀ ਬਹੁਤ ਆ। ਕੱਦ ਵਜਨ ਵੀਰ ਜੀ ਬਹੁਤ ਵੱਡਾ। ਤੇ ਮੁੱਲ ਦੀ ਗੱਲ ਕਰੀਏ ਵੀਰ ਜੀ, ਏਡੀ ਮੱਝ ਦੇ ਭਾਵੇਂ 1.25 ਲੱਖ ਦੀ, 1.5 ਲੱਖ ਦੀ ਮੁੱਲ ਕਰ ਦਈਏ, ਪਰ ਆਪਾਂ ਜਾਇਜ਼ ਹੀ ਮੁੱਲ ਕਰਾਂਗੇ, ਜਾਇਜ਼ ਮੱਝ ਦੇ ਦਾਂਗੇ। ਚਲੋ ਤਾਜ਼ੀ ਸੂਈ ਵੀਰ ਭਰਾ ਨੇ ਸਾਂਭਣੀ ਆ। ਇਹਦਾ ਮੁੱਲ ਵੀਰ ਜੀ 95,000 ਆ, 90,000 ਦੀ ਮੈਂਹ ਦੇ ਦਾਂਗੇ ਆਪਾਂ। ਹਾਂਜੀ, 90,000 ਦੀ ਮੈਂਹ ਦੇ ਦਾਂਗੇ। ਛੋਟ ਛੱਪਾ ਮੌਕੇ ਤੇ ਕਰ ਦਾਂਗੇ, ਵੀਰ ਭਰਾ ਫੋਨ ਕਰ ਦੇ। ਤੀਜੇ ਨੰਬਰ ਤੇ ਆ ਗਈ ਵੀਰ ਜੀ। ਇਹ ਵੀਰ ਜੀ, ਇਹਦੀ ਆਪਾਂ ਨੂੰ ਨਾ, ਇਹ ਆਪਾਂ ਇੱਕੋ ਘਰੋਂ ਲਈਆਂ ਆ ਵੀਰ ਕੋਲ। ਤੇ ਇਹ ਝੋਟੀ ਆ, ਇਹਨੂੰ ਮਹੀਨਾ ਟੀਕਾ ਲੱਗਾ ਨੂੰ ਹੋ ਗਿਆ। ਤੇ ਇਹ ਜਿਹੜੀ ਮੱਝ ਆ, ਇਹਨੂੰ ਕੋਈ 29 ਤਰੀਕ ਦਾ 6ਵੇਂ ਮਹੀਨਾ ਤਰੀਕ ਲੱਗਾ। ਸਾਨੂੰ ਤਰੀਕ ਉਹਨੇ ਆਪਣੇ ਰਜਿਸਟਰ ਤੋਂ ਖਿੱਚ ਕੇ ਫੋਟੋ ਪਾਈ, ਆਪਾਂ ਵਿਖਾ ਦਾਂਗੇ ਵੀ ਜਿੰਨੀ ਤਰੀਕ ਦੀਆਂ ਬਣੀਆਂ। ਇਹਨੂੰ 1.5 ਮਹੀਨੇ ਦੇ ਲਗਭਗ ਮੈਂਹ ਨੂੰ ਹੋਇਆ ਵਾ। ਤੇ ਦੁੱਧ ਵੀਰ ਜੀ ਥੱਲੇ 5-6 ਕਿਲੋ ਮੈਂਹ ਥੱਲੇ ਹੋਊਗਾ। ਤੇ 5-6 ਕਿਲੋ ਮੈਂਹ ਥੱਲੇ ਦੁੱਧ ਹੋਊਗਾ ਜੀ। ਸੱਜਰ ਮੈਂਹ ਦਾ ਇਹਦਾ ਵੀ 15-16 ਕਿਲੋ ਦਾ ਰਿਕਾਰਡ ਜੇ। ਹੋਰ ਕੇ ਆਪਾਂ ਵਿਖਾਉਣੇ ਮੱਝ ਦੀ। ਤੇ ਸਿਰ ਸਿੰਗੀ ਦੀ ਇਹ ਵੀ ਸਾਫ਼ ਆ, ਕੱਦ ਵਜੂਦ ਵੀਰ ਜੀ ਇਹਦਾ ਵੀ ਬਹੁਤ ਵੱਡਾ ਹੈ। ਹੁਣ ਮੱਝ ਚੋਈ ਚਵਾਈ ਆ। ਮੁੱਲ ਤੇ ਵੀਰ ਕਹਿੰਦਾ ਵੀ ਜੋ ਸੱਜਰ ਮੈਂਹ ਵੀਰ ਜੀ, ਆਂਦਾ ਵੀ 1,60,000 ਦੀ ਮੱਝ ਆਂਦੀ। ਦੁੱਧ ਆਂਦਾ 16 ਕਿਲੋ ਮੈਂਹ ਚੋ ਕੇ ਲਿਆਂਦੀ ਵੀਰ ਜੀ ਉੱਧਰੋਂ। ਤੇ ਹੁਣ ਤੇ ਚਲੋ ਮੈਂਹ ਤੋਕੜ। ਬਾਕੀ ਵੀਰ ਜੀ ਇੱਧਰ ਸਾਈਡ ਤੇ ਵਿਖਾ ਦਿਓ। ਇਹ ਪੰਜ ਥਣ ਜੇ ਮੈਂਹ ਦੇ, ਪੰਜ ਇੱਕੋ ਜਿਹੇ ਸੇਮ ਹੀ ਚੱਲਦੇ ਜੇ ਬਰਾਬਰ ਹੀ। ਦੁੱਧ ਸੱਜਰ ਦਾ ਮੈਂਹ 15-16 ਕਿਲੋ ਮੈਂਹ ਦਾ ਦੁੱਧ ਚੋਇਆ ਜੇ। ਕੱਦ ਵਜੂਦ ਵੀਰ ਜੀ ਇਹਦਾ ਵੀ ਬਹੁਤ ਵੱਡਾ। ਇਹਦਾ ਮੁੱਲ ਵੀਰ ਜੀ ਚਲੋ ਜੇ ਕੋਈ ਵੀਰ ਭਰਾ ਸਾਂਭ ਲੂਗਾ, ਚਲੋ ਕਿਸੇ ਦੀ ਕਿਸਮਤ ਨੂੰ ਨਿਕਲ ਆਵੇ ਸੂਣ ਵਾਲੀ, ਜਿਹਦਾ ਘਰ ਵਾਲੇ ਨੇ ਕਹਿੰਦਾ ਮੈਨੂੰ ਟੀਕਾ ਵੀ ਨਾ ਲਿਖਿਆ ਕਿਹਦਾ ਕਿਹਦਾ ਲਵਾਇਆ, ਉਹ ਚਲੋ ਜਿਹੜਾ ਵੀਰ ਭਰਾ ਲਊ ਉਹਨੂੰ ਆਪਾਂ ਫੋਟੋ ਪਾ ਦਾਂਗੇ, ਜਿੱਦਾਂ ਉਹਨੇ ਲਿਖ ਕੇ ਸਾਨੂੰ ਭੇਜੀ ਆ ਉੱਦਾਂ ਆਪਾਂ ਭੇਜ ਦਾਂਗੇ ਉਹਨੂੰ ਵੀਰ ਨੂੰ। ਤੇ ਚਲੋ ਜੇ ਮਹਾਰਾਜ ਕਿਰਪਾ ਕਰੇ ਨਿਕਲ ਆਵੇ ਗੱਭਣ ਹਨਾ, ਫਿਰ ਤਾਂ ਮੈਂਹ ਫੇਰ ਡੇਢ ਡੇਢ ਇੱਕ ਸੱਠ ਦੀ ਹੈਗੀ ਆ। ਤੇ ਹੁਣ ਵੀਰ ਜੀ ਆਪਾਂ ਮੁੱਲ ਜਾਇਜ਼ ਹੀ ਕਰਾਂਗੇ, ਜਾਇਜ਼ ਹੀ ਦੇ ਦਾਂਗੇ। ਇਹਦਾ ਮੁੱਲ ਵੀਰ ਜੀ 75,000 ਰੁਪਈਆ ਵੀ, 70,000 ਦੀ ਆਪਾਂ ਹਾਂ ਨਾ ਦੇ ਦਾਂਗੇ। ਮਾਣ ਤਾਨ ਵੀਰ ਭਰਾ ਦਾ ਮੌਕੇ ਤੇ ਕਰ ਲਾਂਗੇ। ਜੀ ਆਹ ਝੋਟੀ ਏ, ਝੋਟੀ ਵੀਰ ਜੀ ਲੋਹੀ ਜੇ ਤੇ ਇਹ ਦੋਂਦੀ ਜੇ ਮੂੰਹ। ਵੀਰ ਭਰਾ ਜਿਹੜਾ ਮਾਤਾ ਸਾਂਭਦੀ, ਉਹਦੇ ਕੋਲ ਨਹੀਂ ਫੜੀ ਜਾਂਦੀ, ਤਾਂ ਕਰਕੇ ਨੱਥ ਲੰਘਾਈ ਅਸੀਂ 8 ਕੁ ਵਜੇ ਆਈਆਂ ਆਪਾਂ, ਤਾਂ ਕਰਕੇ ਲਾਤੀਆਂ। ਤੇ ਲੋਹੀ ਝੋਟੀ ਜੇ ਵੀਰ ਜੀ। ਇਹਨੂੰ ਵੀ ਵੀਰ ਜੀ, ਇਹ ਮੇਰੇ ਹਿਸਾਬ ਨਾਲ ਇਹਨੂੰ ਵੀ ਪੂਰਾ ਮਹੀਨਾ ਹੋ ਗਿਆ। ਇਹਦੀ ਵੀ ਤਰੀਕ ਨਾਲ ਹੀ ਉਹਨੇ ਇਕੱਠੀਆਂ ਇੱਕ ਬੰਦੇ ਕੋਲ ਲਈਆਂ, ਦੋਵੇਂ ਇਕੱਠੀਆਂ ਤਰੀਕਾਂ ਲਈਆਂ, ਇਹ ਆਪਾਂ ਦੱਸ ਦਾਂਗੇ, ਵਿਖਾ ਦਾਂਗੇ ਵੀਰ ਨੂੰ। ਇਹਨੂੰ ਕੋਈ ਮਹੀਨੇ ਦੇ ਲਗਭਗ ਹੋ ਗਿਆ ਜੇ। ਤੇ ਥੋੜ੍ਹੀ ਜਿਹੀ ਡਰਦੀ ਆ ਤੇ ਦੋਂਦੀ ਜੇ ਮੂੰਹ, ਲੋਹੀ ਝੋਟੀ ਜੇ। ਥੋੜ੍ਹੀ ਡਰਦੀ ਆ, ਤਾਂ ਕਰਕੇ ਉੱਥੋਂ ਨਿਕਲੀਆਂ ਨਹੀਂ ਨਾ। ਬਾਕੀ ਜਿਹੜੇ ਹਿਸਾਬ ਨਾਲ ਚਾਲ ਚੱਲਣ ਜਾਪਦੇ ਝੋਟੀ ਦੇ, ਸ਼ਾਇਦ ਖਲੋ ਹੀ ਗਈ ਵੀ, ਦੋਂਦੀ ਜੇ ਵੀਰ ਜੀ ਮੂੰਹ। ਤੇ ਇਹ ਵੀ ਝੋਟੀ ਤਿਆਰ ਹੋ ਕੇ ਤੇ ਚਲੋ ਇਹ ਵੀ ਲੱਖ ਰੁਪਈਏ ਦੀ ਹੈਗੀ, ਆਪਾਂ ਚਲੋ ਜਾਇਜ਼ ਲਈਆਂ, ਜਾਇਜ਼ ਹੀ ਮੁੱਲ ਕਰਕੇ ਦੇ ਦੇਣਾ। ਸਿੰਗਲ ਹੱਡੀ ਦੀ ਝੋਟੀ ਹੈ, ਬਿਲਕੁਲ ਚੰਗੀ ਦੁੱਧ ਵਾਲੀ, ਚੰਗੇ ਰਿਕਾਰਡ ਦੀ ਝੋਟੀ ਆ। ਤੇ ਉਹ ਕਹਿੰਦਾ, ਵੀਰ ਕਹਿੰਦਾ ਵੀ ਇਹਦੇ 18-19 ਕਿਲੋ ਮੈਂ ਇਹਦਾ ਦੁੱਧ ਚੋਂਦੇ ਰਹੇ ਆ। ਉਹ ਆਂਦਾ ਪਿਛਲੇ ਸੂਏ ਵੇਚਤੀ ਜਿਹੜੀ ਝੋਟੀ ਆ ਇਹ। ਤੇ ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਚਲੋ 40 ਕਰ ਲਈਏ, 35 ਕਰ ਲਈਏ, ਇਹ 33,000 ਦੀ ਆਪਾਂ ਹਾਂ ਨਾ ਦੇ ਦਾਂਗੇ। ਬਾਕੀ ਕੋਈ ਵੀਰ ਭਰਾ ਦਾ ਕੋਈ ਮਾਣ ਤਾਣ ਕਰ ਦਾਂਗੇ ਮੌਕੇ ਤੇ। ਵੀਰ ਜੀ, ਹੁਣ ਆ ਗਈ ਹੈ ਦੂਜੇ ਨੰਬਰ ਤੇ ਸਾਹੀਵਾਲ ਦੀ ਵੈੜ। ਤੇ ਵੀਰ ਜੀ, ਦੂਜਾ ਸੂਆ ਸੂਣ ਵਾਲੀ, ਤਿਆਰ ਜੇ ਬਿਲਕੁਲ। ਤੇ ਦਿਨ 5-4 ਦਿਨ ਖੜ ਜੂਗੀ। ਇਹ ਆਪਾਂ ਤੁਹਾਨੂੰ ਖੋਲ ਕੇ ਵਿਖਾਉਣੇ ਆ। ਇਹ ਵੀਰ ਜੀ ਲੈ ਕੇ ਆਈਆਂ ਜੇ, ਨਵ੍ਹਾਈਆਂ ਧਵਾਈਆਂ ਨਹੀਂ ਆ, ਧੁਲੈਰੇ ਸ਼ਾਰੇ ਪੈਣ ਵਾਲੇ ਆ। ਇਹ ਵੀ ਥੱਲੇ ਤਿਆਰ ਹੋ ਗਈ, ਥੋੜ੍ਹੀ ਡਰਦੀ ਆ ਫੋਨ ਤੋਂ। ਪੋਲੀ ਵੀਰ ਜੀ ਰੂੰ ਵਰਗੀ ਆ, ਥਣ ਪੂਰਾ ਕੱਢਦੀ, ਚਵਾ ਵਧੀਆ ਜੇ ਬਿਲਕੁਲ। ਕਿ ਬੇਸ਼ੱਕ ਵੀਰ ਭਾਵੇਂ ਸੂਈ ਵੀ ਲੈ ਜੇ, ਭਾਵੇਂ ਗੱਭਣ ਲੈ ਜੇ ਕੋਈ। ਬਾਕੀ ਵੀਰ ਜੀ ਆ ਵੇਖੋ, ਠੰਡੀ ਠੰਡੀ ਧੀਰੀ ਦੇਖੋ, ਜਿੱਦਾਂ ਮਰਜ਼ੀ ਭਾਵੇਂ ਥੱਲੇ ਬਹਿ ਜਾਓ ਵੈੜ ਦੇ। ਹੈ ਕ੍ਰੋਸ ਆ ਇਹ ਵੀ ਜੀ। ਢਿੱਲਾਂ ਢੁੱਲਾਂ ਵੇਖੋ ਕਿੰਨੀਆਂ, ਇਹ ਪੂਰੀਆਂ ਭਰ ਜੂਗੀ। ਹੈ ਬਿਲਕੁਲ ਠੰਡੀ ਆ। ਥਣ ਵਿਖਾਓ ਕਿੱਡਾ ਕਿੱਡਾ ਵੇਖੋ ਵੀਰ ਜੀ ਕੱਢਣ ਡਈ, ਲਾਗੋਂ ਕਰਕੇ ਥਣ ਵਿਖਾਓ। ਅਜੇ ਪੂਰਾ ਲੇਵਾ ਭਰਨਾ ਵੀਰ ਜੀ। ਦੁੱਧ ਪਹਿਲੇ ਸੂਏ 16-17 ਕਿਲੋ ਦਿੱਤਾ ਇਹਨੇ, ਹੈ ਕ੍ਰੋਸ ਆ। ਤੇ ਇਹਦਾ ਮੁੱਲ ਵੀਰ ਜੀ ਚਲੋ ਤੇ ਤਿਆਰ ਹੋ ਕੇ ਸੂ ਸਵਾ ਕੇ ਤੇ ਵੈੜ ਭਾਵੇਂ 60ੋਂ ਵੀ ਬਾਹਰ ਵਿਕ ਜੇ, ਪਰ ਆਪਾਂ ਹੁਣ 60,000 ਮੁੱਲ ਕਰਾਂਗੇ, 55,000 ਦੀ ਵੈੜ ਦੇ ਦਾਂਗੇ। 55,000 ਦੀ ਵੈੜ ਦੇ ਦਾਂਗੇ। ਵੈੜ ਰਾਜੀ ਪਲੀ ਆ, ਸਾਹੀਵਾਲ ਦੀ ਕ੍ਰੋਸ ਜੇ, ਪਰ ਹੈ ਠੰਡੀ ਧੀਰੀ ਬਿਲਕੁਲ। ਥਣ ਬਿਲਕੁਲ ਵੀਰ ਜੀ ਬਹੁਤ ਹੀ ਸ਼ਾਨਦਾਰ ਥਣ ਲੱਗਾ ਆ, ਚੋਣ ਬੜੀ ਪੋਲੀ ਹੈ ਬਿਲਕੁਲ ਵੈੜ। ਚੁੱਕਣ ਦਿਨ ਤਿਆਰ ਹੀ ਹੈ ਬਿਲਕੁਲ, 2 ਦਿਨ ਲੈ ਜੇ, 3 ਦਿਨ ਲੈ ਜੇ, ਪਰ ਬਣ ਵੈੜ ਚੰਗੀ ਜਾਊਗੀ। ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਆ ਕਿ ਸਾਡੇ ਚੜ੍ਹਦੀ ਕਲਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।